ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਹਿੰਦਰਾ ਗੱਡੀ ਹੈ ਜੋ ਕਿ ਸੰਗਤਾਂ ਨੂੰ ਲੈ ਕੇ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਉਸ ਦਾ ਟਾਇਰ ਪੈਂਚਰ ਹੋ ਜਾਂਦਾ, ਜਿਸ ਦੇ ਕਾਰਨ ਗੱਡੀ ਬੇਕਾਬੂ ਹੋ ਕੇ ਪਲਟ ਜਾਂਦੀ ਹੈ ਤੇ ਕਈ ਪਲਟੀਆਂ ਖਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬੇਕਾਬੂ ਹੋਣ ਤੋਂ ਬਾਅਦ ਗੱਡੀ ਟੈਂਪੂ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਸਵਾਰੀਆਂ ਮੌਜੂਦ ਹੁੰਦੀਆਂ। ਦੱਸਿਆ ਗਿਆ ਕਿ ਉਸ ਟੈਂਪੂ ਦੇ ਵਿੱਚ 15 ਸਵਾਰੀਆਂ ਮੌਜੂਦ ਸੀ ਜੋ ਕਿ ਜ਼ਖਮੀ ਹੋ ਜਾਂਦੀਆਂ ਨੇ। ਹਾਲਾਂਕਿ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਹਨੂੰ ਅੰਮ੍ਰਿਤਸਰ ਦੇ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ। ਹਾਲੇ ਉਹਨਾਂ ਕਿਹਾ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀ ਜਿਹੜੀ ਆ ਬੇਕਾਬੂ ਹੋ ਜਾਂਦੀ ਆ ਤੇ ਕਾਫੀ ਪਲਟੀਆਂ ਖਾ ਜਾਂਦੀ, ਜਿਸ ਤੋਂ ਬਾਅਦ ਇੱਕ ਟੈਂਪੂ ਦੇ ਵਿੱਚ ਜਾ ਟਕਰਾਉਂਦੀ ਹੈ। ਘਟਨਾ ਬਟਾਲੇ ਦੇ ਨੇੜੇ ਪਿੰਡ ਚੌਧਰੀਵਾਲ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿੰਦਰਾ ਗੱਡੀ ਸੰਗਤਾਂ ਨੂੰ ਅਜਨਾਲੇ ਚਰਚ ਕਨਵੋਕੇਸ਼ਨ ਤੇ ਲੈ ਕੇ ਜਾ ਰਹੀ ਹੁੰਦੀ ਹੈ, ਜਦਕਿ ਕਾਲੇ ਅਫਗਾਨੇ ਦੇ ਕੋਲ ਪਹੁੰਚਦੀ ਹੈ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ, ਜਿਸ ਦੇ ਨਾਲ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਪਲਟੀਆਂ ਖਾ ਜਾਂਦੀ, ਟੈਂਪੂ ਦੇ ਵਿੱਚ ਜਾ ਟਕਰਾਉਂਦੀ ਹੈ। ਦੱਸਿਆ ਗਿਆ ਕਿ ਟੈਂਪੂ ਦੇ ਵਿੱਚ ਸਵਾਰੀਆਂ ਵੀ ਮੌਜੂਦ ਸੀ। ਹਾਲਾਂਕਿ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਗਈ ਹੈ ਤੇ ਉਸ ਨੂੰ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਹੋਇਆ ਕੁਛ ਨਹੀਂ ਜੀ, ਅਸੀਂ ਜਾਣ ਡੇ ਹਾਂ ਮੇਲਾ ਵੇਖਣ ਅਜਨਾਲੇ ਚਰਚ ਦੇ ਵਿੱਚ, ਤੇ ਰਾਹ ਦੇ ਵਿੱਚ ਅਚਾਨਕ ਹੀ ਇਹਨਾਂ ਦੀ ਗੱਡੀ ਦਾ ਟਾਇਰ ਜਿਹੜਾ ਪੈਂਚਰ ਹੋ ਗਿਆ ਵਾ ਤੇ ਗੱਡੀ ਡਾਵਾਂਡੋਲ ਹੋ ਗਈ ਆ ਤੇ ਪਲਟ ਗਈ ਆ। ਪਲਟ ਕੇ ਤੇ ਜਾ ਕੇ ਨਾ ਮੁੜ ਕੇ ਸਾਰੇ ਸੱਟਾਂ ਲੱਗ ਗਈਆਂ ਤੇ ਡਿੱਗ ਕੇ ਤੇ ਗਾਰਡ ਦੇ ਜਿਹੜੇ ਬੰਦੇ ਆ ਨਾ, ਉਹਨਾਂ ਨੇ ਵੀ ਸੱਟਾਂ ਵਾ। ਗੱਡੀ ਆ ਛੋਟਾ ਹਾਥੀ ਸੀ ਜੀ। ਇੱਥੇ ਫਿਰ ਉਹ ਗੱਡੀ ਤੇ ਹੀ ਆਪਣੀਆਂ ਤੇ ਫਿਰ ਆ ਗਏ ਵਾਪਸ। ਉਹਦੇ ਵਿੱਚ 15 ਕੁ ਜੀ ਹੈਗੇ ਸੀ। ਹਾਂਜੀ, ਬੱਚੇ ਵੀ ਹੈਗੇ ਸੀ ਤੇ ਔਰਤਾਂ ਵੀ ਹੈਗੀਆਂ, ਸਾਰੇ ਰਲੇ ਮਿਲੇ ਸੀਗੇ।
ਟੋਟਲ 12 ਪੇਸ਼ੈਂਟ ਇੰਜਰਡ ਹੋਏ ਨੇ। ਇਹਨਾਂ ਵਿੱਚ ਜਿਹੜੇ ਮਾਈਨਰ ਇੰਜਰੀਜ਼ ਹੈਗੀਆਂ ਸੀ ਤਕਰੀਬਨ 5 ਪੇਸ਼ੈਂਟ ਦੇ, ਤੇ ਜਿਹੜੇ 6 7 7 ਪੇਸ਼ੈਂਟ ਨੇ ਉਹ ਥੋੜੇ ਜ਼ਿਆਦਾ ਇੰਜਰੀਜ਼ ਹੈਗੀਆਂ, ਤੇ ਇਹ 'ਚ ਦੋ ਤੇ ਤਿੰਨ ਤੋਂ ਚਾਰ ਜਿਹੜੇ ਫ੍ਰੈਕਚਰ ਹੋਏ ਨੇ ਤੇ ਦੋ ਦੇ ਹੈਡ ਇੰਜਰੀਜ਼ ਹੈਗੀਆਂ ਨੇ।
ਡਾਕਟਰ ਸਾਹਿਬ, ਕੋਈ ਰੈਫਰ ਵੀ ਕੀਤਾ ਇਹਦੇ ਵਿੱਚ?
ਰੈਫਰ ਇੱਕ ਪੇਸ਼ੈਂਟ ਰੈਫਰ ਹੋਏਗਾ, ਉਹ ਮਾਤਾ ਜੀ ਦਾ ਹੈਡ ਇੰਜਰੀ ਜ਼ਿਆਦਾ ਹੈਗੀ ਹੈ ਤੇ ਉਹਨਾਂ ਦਾ ਰੈਫਰ ਹੋਏਗਾ। ਜਸ ਨਾਮ ਆ, ਵਾਈਫ ਆਫ ਸਾਦਿਕ ਮਸੀਹ ਹੈਗਾ, ਉਹਨਾਂ ਦੇ ਹੈਡ ਇੰਜਰੀ ਥੋੜੀ ਜ਼ਿਆਦਾ ਹੈਗੀ।
ਕੁਝ ਬੱਚੇ ਵੀ ਹੈਗੇ ਵਿੱਚ?
ਬੱਚੇ ਵੀ ਹੈਗੇ ਨੇ, ਬੱਚੇ ਵੀ ਇੱਕ ਦੇ ਬੱਚੇ ਦੇ ਫ੍ਰੈਕਚਰ ਹੈਗਾ ਤੇ ਹਾਂਜੀ, ਇੱਕ ਬੱਚੇ ਦੇ ਫ੍ਰੈਕਚਰ ਹੈਗਾ, ਇੱਕ ਗੁੜੀਆ ਵਾ 5 ਸਾਲ ਦੀ ਜਿਹਦੇ ਫ੍ਰੈਕਚਰ ਹੈਗਾ।
ਇੱਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਹਿੰਦਰਾ ਗੱਡੀ ਹੈ ਜੋ ਕਿ ਸੰਗਤਾਂ ਨੂੰ ਲੈ ਕੇ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਉਸ ਦਾ ਟਾਇਰ ਪੈਂਚਰ ਹੋ ਜਾਂਦਾ, ਜਿਸ ਦੇ ਕਾਰਨ ਗੱਡੀ ਬੇਕਾਬੂ ਹੋ ਕੇ ਪਲਟ ਜਾਂਦੀ ਹੈ ਤੇ ਕਈ ਪਲਟੀਆਂ ਖਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬੇਕਾਬੂ ਹੋਣ ਤੋਂ ਬਾਅਦ ਗੱਡੀ ਟੈਂਪੂ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਸਵਾਰੀਆਂ ਮੌਜੂਦ ਹੁੰਦੀਆਂ। ਦੱਸਿਆ ਗਿਆ ਕਿ ਉਸ ਟੈਂਪੂ ਦੇ ਵਿੱਚ 15 ਸਵਾਰੀਆਂ ਮੌਜੂਦ ਸੀ ਜੋ ਕਿ ਜ਼ਖਮੀ ਹੋ ਜਾਂਦੀਆਂ ਨੇ। ਹਾਲਾਂਕਿ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਉਹਨੂੰ ਅੰਮ੍ਰਿਤਸਰ ਦੇ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ। ਹਾਲੇ ਉਹਨਾਂ ਕਿਹਾ ਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀ ਜਿਹੜੀ ਆ ਬੇਕਾਬੂ ਹੋ ਜਾਂਦੀ ਆ ਤੇ ਕਾਫੀ ਪਲਟੀਆਂ ਖਾ ਜਾਂਦੀ, ਜਿਸ ਤੋਂ ਬਾਅਦ ਇੱਕ ਟੈਂਪੂ ਦੇ ਵਿੱਚ ਜਾ ਟਕਰਾਉਂਦੀ ਹੈ। ਘਟਨਾ ਬਟਾਲੇ ਦੇ ਨੇੜੇ ਪਿੰਡ ਚੌਧਰੀਵਾਲ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿੰਦਰਾ ਗੱਡੀ ਸੰਗਤਾਂ ਨੂੰ ਅਜਨਾਲੇ ਚਰਚ ਕਨਵੋਕੇਸ਼ਨ ਤੇ ਲੈ ਕੇ ਜਾ ਰਹੀ ਹੁੰਦੀ ਹੈ, ਜਦਕਿ ਕਾਲੇ ਅਫਗਾਨੇ ਦੇ ਕੋਲ ਪਹੁੰਚਦੀ ਹੈ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ, ਜਿਸ ਦੇ ਨਾਲ ਗੱਡੀ ਬੇਕਾਬੂ ਹੋ ਜਾਂਦੀ ਹੈ ਤੇ ਪਲਟੀਆਂ ਖਾ ਜਾਂਦੀ, ਟੈਂਪੂ ਦੇ ਵਿੱਚ ਜਾ ਟਕਰਾਉਂਦੀ ਹੈ। ਦੱਸਿਆ ਗਿਆ ਕਿ ਟੈਂਪੂ ਦੇ ਵਿੱਚ ਸਵਾਰੀਆਂ ਵੀ ਮੌਜੂਦ ਸੀ। ਹਾਲਾਂਕਿ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਗਈ ਹੈ ਤੇ ਉਸ ਨੂੰ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਹੋਇਆ ਕੁਛ ਨਹੀਂ ਜੀ, ਅਸੀਂ ਜਾਣ ਡੇ ਹਾਂ ਮੇਲਾ ਵੇਖਣ ਅਜਨਾਲੇ ਚਰਚ ਦੇ ਵਿੱਚ, ਤੇ ਰਾਹ ਦੇ ਵਿੱਚ ਅਚਾਨਕ ਹੀ ਇਹਨਾਂ ਦੀ ਗੱਡੀ ਦਾ ਟਾਇਰ ਜਿਹੜਾ ਪੈਂਚਰ ਹੋ ਗਿਆ ਵਾ ਤੇ ਗੱਡੀ ਡਾਵਾਂਡੋਲ ਹੋ ਗਈ ਆ ਤੇ ਪਲਟ ਗਈ ਆ। ਪਲਟ ਕੇ ਤੇ ਜਾ ਕੇ ਨਾ ਮੁੜ ਕੇ ਸਾਰੇ ਸੱਟਾਂ ਲੱਗ ਗਈਆਂ ਤੇ ਡਿੱਗ ਕੇ ਤੇ ਗਾਰਡ ਦੇ ਜਿਹੜੇ ਬੰਦੇ ਆ ਨਾ, ਉਹਨਾਂ ਨੇ ਵੀ ਸੱਟਾਂ ਵਾ। ਗੱਡੀ ਆ ਛੋਟਾ ਹਾਥੀ ਸੀ ਜੀ। ਇੱਥੇ ਫਿਰ ਉਹ ਗੱਡੀ ਤੇ ਹੀ ਆਪਣੀਆਂ ਤੇ ਫਿਰ ਆ ਗਏ ਵਾਪਸ। ਉਹਦੇ ਵਿੱਚ 15 ਕੁ ਜੀ ਹੈਗੇ ਸੀ।
ਸਾਰੇ ਬੱਚੇ ਵੀ ਹੈਗੇ ਵਿੱਚ?
ਹਾਂਜੀ, ਬੱਚੇ ਵੀ ਹੈਗੇ ਸੀ ਤੇ ਔਰਤਾਂ ਵੀ ਹੈਗੀਆਂ, ਸਾਰੇ ਰਲੇ ਮਿਲੇ ਸੀਗੇ।
ਟੋਟਲ 12 ਪੇਸ਼ੈਂਟ ਇੰਜਰਡ ਹੋਏ ਨੇ। ਇਹਨਾਂ ਵਿੱਚ ਜਿਹੜੇ ਮਾਈਨਰ ਇੰਜਰੀਜ਼ ਹੈਗੀਆਂ ਸੀ ਤਕਰੀਬਨ ਪੰਜ ਪੇਸ਼ੈਂਟ ਦੇ, ਤੇ ਜਿਹੜੇ 6 7 7 ਪੇਸ਼ੈਂਟ ਨੇ ਉਹ ਥੋੜੇ ਜ਼ਿਆਦਾ ਇੰਜਰੀਜ਼ ਹੈਗੀਆਂ, ਤੇ ਇਹ 'ਚ ਦੋ ਤੇ ਤਿੰਨ ਤੋਂ ਚਾਰ ਜਿਹੜੇ ਫ੍ਰੈਕਚਰ ਹੋਏ ਨੇ ਤੇ ਦੋ ਦੇ ਹੈਡ ਇੰਜਰੀਜ਼ ਹੈਗੀਆਂ ਨੇ।
ਡਾਕਟਰ ਸਾਹਿਬ, ਕੋਈ ਰੈਫਰ ਵੀ ਕੀਤਾ ਇਹਦੇ ਵਿੱਚ?
ਰੈਫਰ ਇੱਕ ਪੇਸ਼ੈਂਟ ਰੈਫਰ ਹੋਏਗਾ, ਉਹ ਮਾਤਾ ਜੀ ਦਾ ਹੈਡ ਇੰਜਰੀ ਜ਼ਿਆਦਾ ਹੈਗੀ ਹੈ ਤੇ ਉਹਨਾਂ ਦਾ ਰੈਫਰ ਹੋਏਗਾ। ਜਸ ਨਾਮ ਆ, ਵਾਈਫ ਆਫ ਸਾਦਿਕ ਮਸੀਹ ਹੈਗਾ, ਉਹਨਾਂ ਦੇ ਹੈਡ ਇੰਜਰੀ ਥੋੜੀ ਜ਼ਿਆਦਾ ਹੈਗੀ।
ਕੁਝ ਬੱਚੇ ਵੀ ਹੈਗੇ ਵਿੱਚ?
ਬੱਚੇ ਵੀ ਹੈਗੇ ਨੇ, ਬੱਚੇ ਵੀ ਇੱਕ ਦੇ ਬੱਚੇ ਦੇ ਫ੍ਰੈਕਚਰ ਹੈਗਾ ਤੇ ਹਾਂਜੀ, ਇੱਕ ਬੱਚੇ ਦੇ ਫ੍ਰੈਕਚਰ ਹੈਗਾ, ਇੱਕ ਗੁੜੀਆ ਵਾ 5 ਸਾਲ ਦੀ ਜਿਹਦੇ ਫ੍ਰੈਕਚਰ ਹੈਗਾ।